ਕਬੀਰ ਤਾਂ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਤ ਰਾਜੇ ਭੂਪਤੀ, ਆਵਹਿ ਕੌਨੇ ਕਾਮ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 24ਵਾਂ ਸ਼ਲੋਕ ਹੈ। ਤੇ ਇਸ ਪਾਵਨ ਸ਼ਲੋਕ ਅੰਦਰ ਭਗਤ ਕਬੀਰ ਸਾਹਿਬ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਂਦੇ ਨੇ ਕਿ ਹੇ ਜੀਵ, ਤੂੰ ਉਹਨਾਂ ਸਤਸੰਗੀਆਂ ਨਾਲ ਪ੍ਰੇਮ ਕਰ, ਤੇਰੀ ਸਾਂਝ ਹੈ ਜਿਹੜੀ ਉਹਨਾਂ ਸਤਸੰਗੀਆਂ ਨਾਲ ਹੋਣੀ ਚਾਹੀਦੀ ਹੈ, ਜਿਹੜੇ ਉਸ ਸ੍ਰਿਸ਼ਟੀ ਦੇ ਪਾਲਣਹਾਰ ਵਾਹਿਗੁਰੂ ਪਰਮੇਸ਼ਰ ਨੂੰ ਆਪਣਾ ਸਹਾਰਾ ਮੰਨ ਕੇ, ਆਪਣੇ ਜੀਵਨ ਦਾ ਆਧਾਰ ਬਣਾ ਕੇ ਇਸ ਸੰਸਾਰ ਵਿੱਚ ਜੀਵਨ ਜਿਉਂਦੇ ਨੇ। ਕਿਉਂਕਿ ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਨੇ, ਉਹ ਤੇਰਾ ਬੜਾ ਕੁਝ ਸਵਾਰ ਸਕਦੇ ਨੇ, ਤੈਨੂੰ ਜ਼ਿੰਦਗੀ ਦਾ ਅਸਲ ਰਾਹ ਹੈ ਜਿਹੜਾ ਉਹ ਸਮਝਾ ਸਕਦੇ ਨੇ। ਮਹਾਰਾਜ ਕਹਿੰਦੇ ਨੇ, ਬਾਕੀ ਰਹੀ ਗੱਲ ਦੁਨੀਆ ਦੇ ਜਿਹੜੇ ਕਰਮ ਕਾਂਡਾਂ ਵਿੱਚ ਪਾਉਣ ਵਾਲੇ ਵਿਦਵਾਨ ਨੇ, ਪੰਡਤ ਨੇ, ਜਿਹੜੇ ਵਿਦਵਾਨ ਨੇ, ਇਹਨਾਂ ਦਾ ਸੰਗ ਕਰਕੇ ਕਰਮ ਕਾਂਡ ਤੋਂ ਬਿਨਾਂ ਤੈਨੂੰ ਕੱਖ ਨਹੀਂ ਮਿਲਣਾ। ਜੇ ਦੁਨੀਆ ਦੇ ਰਾਜੇ ਬਾਦਸ਼ਾਹ ਨੇ ਜਿਹੜੇ, ਇਹਨਾਂ ਦੀ ਸੰਗਤ ਕਰੇਗਾ ਤਾਂ ਵੀ ਕੁਛ ਵੀ ਹਾਸਲ ਨਹੀਂ ਹੋ ਸਕਦਾ। ਜੇ ਵੱਡੇ ਜ਼ਿਮੀਂਦਾਰ, ਵੱਡੇ ਮਲਕੀਅਤਾਂ ਦੇ ਮਾਲਕਾਂ ਨਾਲ ਜੁੜੇਗਾ, ਪਾਤਸ਼ਾਹ ਕਹਿੰਦੇ ਨੇ, ਤਾਂ ਵੀ ਕੁਛ ਵੀ ਹਾਸਲ ਨਹੀਂ ਹੋਣਾ, ਕਿਉਂਕਿ ਇਹ ਤੇਰੇ ਕਿਤੇ ਕੰਮ ਨਹੀਂ ਆਉਣੇ। ਜੇ ਤੇਰਾ ਜੀਵਨ ਸੁਚੱਜਾ ਬਣਾ ਸਕਦੇ ਨੇ ਤਾਂ ਜਿਹੜੇ ਪਰਮਾਤਮਾ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਕੇ ਚੱਲਦੇ ਨੇ, ਉਹ ਰੱਬ ਨਾਲ ਪ੍ਰੇਮ ਕਰਨ ਵਾਲੇ ਜਿਹੜੇ ਨੇ, ਉਹੀ ਤੇਰੇ ਜੀਵਨ ਨੂੰ ਸਵਾਰ ਸਕਦੇ ਨੇ। ਇਸ ਕਰਕੇ ਹੇ ਜੀਵ, ਤੂੰ ਉਹਨਾਂ ਨਾਲ ਪ੍ਰੇਮ ਕਰ, ਉਹਨਾਂ ਦੇ ਨਾਲ ਸਾਂਝ ਬਣਾ ਜਿਹੜੇ ਪਰਮਾਤਮਾ ਨਾਲ ਆਪ ਦੀ ਸਾਂਝ ਬਣਾ ਕੇ ਬੈਠੇ ਨੇ। ਪਰਮਾਤਮਾ ਦੀ ਸਾਂਝ ਬਣਾਉਣ ਵਾਲੇ ਬੰਦਿਆਂ ਨਾਲ ਤੇਰੀ ਬਣੀ ਹੋਈ ਸਾਂਝ ਤੇਰਾ ਬੜਾ ਕੁਝ ਸਵਾਰ ਸਕਦੀ ਹੈ, ਤੇਰੇ ਜੀਵਨ ਦੀ ਇੱਕ ਸੁਚੱਜੀ ਘਾੜਤ ਘੜ ਸਕਦੀ ਹੈ। ਬਾਕੀ ਦੁਨੀਆ ਦੇ ਵਿਦਵਾਨਾਂ ਨੇ ਤੇਰੇ ਜੀਵਨ ਦਾ, ਪਾਤਸ਼ਾਹ ਕਹਿੰਦੇ, ਜਿਹੜੇ ਸਮਾਜ ਕਰਮ ਕਾਂਡਾਂ ਵਿੱਚ ਪਾਉਣ ਵਾਲੇ ਇਹ ਵੱਡੇ ਵਿਦਵਾਨ ਪੰਡਤ ਨੇ, ਇਹਨਾਂ ਨੇ ਤੈਨੂੰ ਤੀਰਥਾਂ ਨਾਲ, ਮੂਰਤੀਆਂ ਨਾਲ, ਹੋਰ ਕਰਮ ਕਾਂਡਾਂ ਨਾਲ ਜੋੜ ਕੇ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ, ਸੱਚੇ ਰੱਬ ਤੋਂ ਤੋੜ ਦੇਣਾ। ਦੁਨੀਆ ਦੇ ਬਾਦਸ਼ਾਹ ਵੀ ਤੇਰਾ ਕੁਝ ਨਹੀਂ ਸਵਾਰ ਸਕਦੇ ਤੇ ਹੋਰ ਦੁਨੀਆ ਦੇ ਅਮੀਰ ਲੋਕਾਂ ਨੇ ਵੀ ਤੇਰਾ ਕੁਝ ਨਹੀਂ ਸਵਾਰਨਾ। ਜੇ ਤੇਰਾ ਸੰਵਰ ਸਕਦਾ ਤੇ ਰੱਬ ਦੇ ਨਾਲ ਪ੍ਰੇਮ ਕਰਨ ਵਾਲੇ ਬੰਦਿਆਂ ਦੀ ਸੰਗਤ ਕਰਕੇ ਤੇਰਾ ਜੀਵਨ ਹੈ ਜਿਹੜਾ ਉਹ ਬਦਲ ਸਕਦਾ, ਤੇਰੇ ਜੀਵਨ ਹੈ ਜਿਹੜਾ ਇਹ ਸੰਵਰ ਸਕਦਾ, ਉਸ ਪਰਮਾਤਮਾ ਦੇ ਕਾਬਲ ਬਣ ਸਕਦਾ ਹੈ।